ਰੇਤਾ ਭਰੀ ਪਈ ਆ ਉੱਥੇ, ਉਹ ਸਾਰਾ ਕੁਝ ਸੈੱਟ ਹੋ ਗਿਆ। ਨਹੀਂ, ਉਹ ਉਦਾਂ ਹੀ ਚੱਲਦਾ। ਨਾ ਸਰਕਾਰ ਮਸਲਾ ਉਠਾਵੇ, ਸਰਕਾਰ ਨੇ ਉਠਾਉਣਾ ਕੀ ਹੈ, ਸਰਕਾਰ ਨੇ ਤਾਂ ਉਹਨਾਂ ਦਿਨਾਂ 'ਚ ਕੋਈ ਨਾ ਉਠਾਇਆ ਨਹੀਂ। ਹਰ ਇੱਕ ਬੰਦਾ ਕਹਿੰਦਾ ਸੇਵਾ ਮੈਂ ਕਰਕੇ ਦਿਖਾਉਣਾ ਤੁਹਾਨੂੰ, ਪੈਸੇ ਮੈਨੂੰ ਦਿਓ ਤੁਸੀਂ। ਵੀ ਕਿਤੇ ਕੋਈ ਬੰਦਾ ਲੱਭੇ ਸਹੀ ਤੇ ਉਹਨੂੰ ਚੱਕ ਕੇ ਉਹਦੀ ਵੀਡੀਓ ਬਣਾਈਏ ਅਸੀਂ। ਅੰਕਲ ਜੀ, ਅੰਕਲ ਜੀ ਕਿੱਥੋਂ ਕਹਿਣਾ, ਚਾਚਾ ਚੂਚਾ ਬਣਾ ਲੈਂਦੇ ਆ। ਕਿ ਚਾਚਾ ਜੀ ਤੁਸੀਂ ਰਿਕਸ਼ਾ ਬੜਾ ਟੁੱਟਾ ਲਈ ਫਿਰਦੇ, ਤੁਹਾਨੂੰ ਰਿਕਸ਼ਾ ਨਾ ਨਵਾਂ ਲੈ ਦਈਏ।
ਪਤਾ ਹੀ ਹੈ ਵੀ ਸਾਰੇ ਖਰਚੇ ਖੁਰਚੇ ਤੇ 50% ਅਸੀਂ ਜਿਹੜਾ ਉਹ ਅਗਾਂਹ ਅਸੀਂ ਦਿੰਦੇ ਆ। ਇਹ ਕਹਿਣਾ ਹੈ ਜੀ, ਪਰ ਕਿੰਨੇ ਪਰਸੈਂਟ ਹੈ ਇਹ ਹੁਣ ਰੱਬ ਜਾਣੇ ਜੀ।
ਇਹ ਸੇਵਾਦਾਰ ਕੱਚੇ ਸੀ ਵੈਸੇ। ਉਹ ਕਹਿੰਦੇ ਕਾਕਾ ਕੋਈ ਕੰਮ ਹੋਰ ਕਰ ਲਓ, ਕੋਈ ਵੈਲਡਿੰਗ ਵੁਲਡਿੰਗ ਹੀ ਸਿੱਖ ਲਓ, ਕਿਹੜੇ ਕੰਮੀਂ ਪਏ ਹੋ ਤੁਸੀਂ? ਉਹੀ ਗੱਲ ਉਹ ਸੇਵਾਦਾਰ ਨੇ ਵੀ ਤੂੰ ਕਾਕਾ ਕੋਈ ਵੈਲਡਿੰਗ ਵੁਲਡਿੰਗ ਸਿੱਖ ਲਾ, ਤੇਰੇ ਵੱਸ ਦਾ ਕੰਮ ਹੈ ਨਹੀਂ ਸੇਵਾ ਵਾਲਾ। ਹਾਂ, NGOਆਂ ਜ਼ਰੂਰ ਨਵੀਆਂ ਬਣ ਜਾਂਦੀਆਂ। ਹਰ ਇੱਕ ਬੰਦਾ ਕਹਿੰਦਾ ਸੇਵਾ ਮੈਂ ਕਰਕੇ ਦਿਖਾਉਣਾ ਤੁਹਾਨੂੰ, ਪੈਸੇ ਮੈਨੂੰ ਦਿਓ ਤੁਸੀਂ। ਹਰ ਕੋਈ ਵੀ ਆ ਕਿਤੇ ਅੱਗੇ ਹੁੰਦਾ ਹੈ ਵੀ ਸੇਵਾਦਾਰ ਕੋਈ ਕੋਈ, ਹੁਣ ਸੇਵਾਦਾਰਾਂ ਦੀ ਭਰਮਾਰ ਆ, ਸੇਵਾ ਕਰਨ ਵਾਲਾ ਤਾਂ ਲੱਭਦੇ ਫਿਰਦੇ ਬੰਦਾ, ਵੀ ਕਿਤੇ ਕੋਈ ਬੰਦਾ ਲੱਭੇ ਸਹੀ ਤੇ ਉਹਨੂੰ ਚੱਕ ਕੇ ਉਹਦੀ ਵੀਡੀਓ ਬਣਾਈਏ ਅਸੀਂ ਕਿ ਅਸੀਂ ਬਹੁਤ ਆਹ ਬੰਦਾ ਬੜਾ ਤੰਗ ਆ ਤੇ ਮੈਂ ਝੰਡਾ ਚੱਕਦਾ ਆ, ਮੈਨੂੰ ਪਾਓ ਤੁਸੀਂ ਪੈਸੇ, ਮੈਂ ਦੱਸਦਾ ਤੁਹਾਨੂੰ ਸੇਵਾ ਕਿੱਦਾਂ ਕਰਨੀ ਆ। ਘਰੋਂ ਥੋੜ੍ਹੀ ਕੋਲ ਆਉਣਾ, ਲੋਕਾਂ ਨੂੰ ਇਕੱਠੇ ਕਰਨੇ ਵੀ ਲੋਕ, ਹਰ ਇੱਕ ਬੰਦਾ ਲੋਕ ਪੈਸੇ ਦੇਣ ਇਹਨਾਂ ਨੂੰ, ਠੀਕ ਆ ਜੀ। ਤੇ ਇਹ ਗਾਂਹ ਅੱਗੇ ਸੇਵਾਦਾਰ। ਗੱਲ ਠੰਡੀ ਹੋ ਗਈ, ਪੈਸੇ ਕਿੱਥੇ ਗਏ ਉਹ? ਬਸ ਕੋਈ NGO ਹੁੰਦੀਆਂ ਸੀ ਅੱਗੇ, ਕੋਈ ਇੱਕ ਅੱਧੀ ਆ ਹੜ੍ਹਾਂ ਦੇ ਵਿੱਚ ਹੀ ਘੱਟੋ ਘੱਟ ਮੇਰੇ ਹਿਸਾਬ ਨਹੀਂ ਤਾਂ 100 NGO ਬਣੀਆਂ ਹੋਣੀਆਂ, ਠੀਕ ਹੈ ਜੀ। ਉਹ NGO ਇਸ ਵੇਲੇ ਕੀ ਕਰ ਰਹੀਆਂ ਤੇ ਉਹਨਾਂ ਨੂੰ ਜਿਹੜਾ ਪੈਸਾ ਮਿਲਿਆ ਉਹ ਕਿੱਥੇ ਗਿਆ, ਕਿੱਥੇ ਲਾ ਰਹੇ ਆ ਉਹ ਪੈਸਾ? ਉਹ ਹੈ ਅਕਾਊਂਟੇਬਿਲਟੀ ਕਿਸੇ ਦੀ? ਹੈ ਹੀ ਕਿਸੇ ਦੀ ਨਹੀਂ। ਬਸ ਜਿਹੜਾ ਮਸਲਾ ਠੰਡਾ ਹੋ ਗਿਆ ਉਹ ਉਦੋਂ ਹੀ ਹੌਲੀ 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 ਅਗਲਾ ਨਵੀਆਂ ਪੋਸਟਾਂ ਪਾ ਕੇ ਤੇ ਉਹ ਥੱਲੇ ਵਾਲਾ ਥੱਲੇ ਕਰ ਦਿੰਦਾ, ਓਨੇ ਕੁ ਪੈਸੇ ਅਗਲਾ ਕਰਕੇ ਜੇਬ 'ਚ, ਅਗਲਾ ਕਹਿੰਦਾ ਚਲੋ ਬਸ ਠੀਕ ਆ ਜੀ। ਬਾਹਰਲੇ ਲੋਕ ਜਿਹੜੇ ਸਾਡੇ ਇਹ ਦਵਾ ਦਵ ਪੈਸਾ ਦੇ ਦਿੰਦੇ ਆ, ਬਾਅਦ ਦੇ ਵਿੱਚ ਇਹਨਾਂ ਨੂੰ ਪਤਾ ਲੱਗਦਾ ਕਿ ਭਾਈ ਨਹੀਂ ਜੀ ਇਹ ਤਾਂ ਗੱਲ ਹੋਰ ਹੀ ਨਿਕਲੀ ਸਾਡੇ ਨਾਲ। ਹਰ ਇੱਕ ਜਗ੍ਹਾ ਹੀ ਇੱਦਾਂ ਹੀ ਹੁੰਦਾ ਆ। ਅੰਮ੍ਰਿਤਸਰ ਦੇ ਵਿੱਚ ਇੱਕ ਸੀ, ਉਹ ਕਹਿੰਦੇ ਸੀ ਵੀ ਬਹੁਤ ਵੱਡੀ ਸੇਵਾਦਾਰ ਆ ਬੰਦਾ, ਉਹ ਪਤਾ ਉਸ ਵੇਲੇ ਲੱਗਾ ਉਹ ਕੋਈ ਰਿਕਸ਼ੇ ਦਾ ਰਿਕਸ਼ੇ ਵਾਲਾ ਆ, ਉਹਦੀ ਸੇਵਾ ਕਰਦਾ, ਹਾਂਜੀ ਰੋਕ ਕੇ ਹੈ ਨਾ ਉਹਨੂੰ ਵੀ ਹਾਂਜੀ ਤੁਸੀਂ ਜੀ ਅੰਕਲ ਜੀ, ਅੰਕਲ ਜੀ ਕਿੱਥੋਂ ਕਹਿਣਾ, ਚਾਚਾ ਚੂਚਾ ਬਣਾ ਲੈਂਦੇ ਆ। ਕਿ ਚਾਚਾ ਜੀ ਤੁਸੀਂ ਰਿਕਸ਼ਾ ਬੜਾ ਟੁੱਟਾ ਲਈ ਫਿਰਦੇ, ਤੁਹਾਨੂੰ ਰਿਕਸ਼ਾ ਨਾ ਨਵਾਂ ਲੈ ਦਈਏ, ਕਿੱਦਾਂ ਰਹੂਗੀ ਜ਼ਿੰਦਗੀ ਤੁਹਾਡੀ? ਉਹ ਕਹਿੰਦਾ ਜੀ ਮੇਰੀ ਜ਼ਿੰਦਗੀ ਬੜੀ ਵਧੀਆ ਹੋ ਜੂਗੀ, ਰਿਕਸ਼ਾ ਲੈ ਦਿਓ। ਰਿਕਸ਼ਾ ਲੈ ਕੇ ਲੈਤਾ, ਬਾਹਰਲੇ ਲੋਕ ਵੀਡੀਓ ਸ਼ੇਅਰ ਕਰਨ ਲੱਗ ਪਏ, ਗੱਲ ਵੱਧਦੀ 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 ਵੱਧ ਗਈ। ਨਾਲ ਅਗਲਾ ਫਿਰ ਨੰਬਰ ਪਾਉਣ ਲੱਗ ਪਿਆ ਆਪਣਾ ਕਿ ਇੱਥੇ ਗੱਲ ਕਰੋ, ਬਾਕੀ ਤੁਹਾਨੂੰ ਮੈਂ ਦੱਸਦਾ ਕਿੱਦਾਂ ਸੇਵਾ ਕਰੀਦੀ ਆ। ਬਾਹਰਲੇ ਲੋਕ ਸਾਡੇ ਬੀਬੀਆਂ ਘਰੇ ਬੈਠੀਆਂ, ਬੰਦਾ ਵਿਚਾਰਾ ਕੰਮ ਤੇ ਗਿਆ ਹੁੰਦਾ, ਬੀਬੀ ਕਹਿੰਦੀ ਆਹ ਲੈ, ਆਹਾ ਹਾ, ਆਹ ਤਾਂ ਬਹੁਤ ਦੇਖ, ਆਹ ਤੇ ਗਰੀਬ ਦੀ ਸੇਵਾ ਹੋ ਰਹੀ ਆ।
ਉਹ ਚੁੱਪ ਚਪੀਤੇ ਚਲੋ ਜੀ ਪੈਸੇ ਉਹਨਾਂ ਨੂੰ ਪਾਉਣ ਲੱਗ ਪੈਂਦੇ ਘਰਦਿਆਂ ਨਾਲ ਲੜ ਕੇ, ਤੇ ਉਹ ਜੀ ਪੈਸੇ ਉਹਨੂੰ ਪਾਉਣ ਲੱਗ ਪਏ। ਅਗਲੇ ਨੇ ਪਤਾ ਉਹਲੇ ਲੱਗਾ ਜਿਹੜੇ ਦੋ ਦੁਕਾਨਾਂ ਇੱਕ ਲੈ ਲਈਆਂ, ਇੱਕ ਕੋਠੀ ਲੈ ਲਈ ਜੀ, ਉਹ ਬਣਾ ਲਿਆ, ਆਹ ਬਣਾ ਲਿਆ। ਉਹ ਤੋਂ ਬਾਅਦ ਦੇ ਵਿੱਚ ਜਿਹੜੇ ਦੇਖਣ ਵਾਲੇ ਆ ਕੰਪੀਟੀਟਰ ਸੇਵਾਦਾਰ, ਉਹ ਲੱਭਣ ਲੱਗੇ ਵੀ ਹੈਲੋ ਆਹ ਕੀ ਬਣ ਗਿਆ। ਉਹ ਤਾਂ ਪਤਾ ਉਹਲੇ ਲੱਗਾ ਵੀ ਇਹ ਤਾਂ ਪੈਸਾ ਵਾਹਵਾ ਇਕੱਠਾ ਕਰ ਗਿਆ। ਚਲੋ ਜੀ ਉਹ ਰੌਲਾ ਪਿਆ ਫਿਰਦਾ। ਅਗਲਾ ਜਿਹੜਾ ਇੱਦਾਂ ਸੇਵਾ ਬਹੁਤ ਲੋਕ ਕਰਦੇ ਆ, ਜਿਹੜੇ ਨਿਸ਼ਕਾਮ ਸੇਵਾਦਾਰ ਹੈਗੇ ਆ, ਜਿਹੜੇ ਕਰਨੇ ਵਾਲੇ ਆ, ਪਰ ਬਹੁਤ ਵੱਡੀ ਗਿਣਤੀ ਇਦਾਂ ਦੀ ਆ ਜਿਹਨਾਂ ਦਾ ਕਿਸੇ ਪਾਸੇ ਹੱਥ ਨਹੀਂ ਪੈਂਦਾ। ਅਗਲੇ ਕਹਿੰਦੇ ਸੇਵਾਦਾਰ ਬਣੋ, ਆਹ ਤਾਂ ਕੰਮ ਹੀ ਸਭ ਤੋਂ ਵਧੀਆ। ਨਾਲੇ ਐਕਟਰਾਂ ਦੇ ਨਾਲ ਫੋਟੋ, ਹਰ ਇੱਕ ਬੰਦਾ ਹੀ ਦੂਰੋਂ ਹੀ ਹੱਥ ਜੋੜਦਾ ਜਾਂਦਾ ਸੇਵਾਦਾਰ ਵੱਲ ਨੂੰ, ਠੀਕ ਹੈ ਜੀ। ਨਾਲੇ ਬੱਲੇ ਬੱਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਇਹਨਾਂ ਨੂੰ ਸੱਦੇ ਆਉਂਦੇ ਆ ਜਨਾਬ ਵੀ ਮਹਾਰਾਜ ਤੁਸੀਂ ਬਹੁਤ ਸੇਵਾ ਕਰ ਰਹੇ ਆ, ਮਤਲਬ ਬੱਲੇ ਬੱਲੇ ਮੁਫਤ ਦੀ। ਤੇ ਸੇਵਾ ਜਿਹੜੀ ਆ ਉਹ ਇਦਾਂ ਦੀ ਆ, ਕਹਿ ਲਓ ਵੀ 90% ਦਾ ਕੋਈ ਹਿਸਾਬ ਕਿਤਾਬ ਨਹੀਂ, 10% ਲੱਗਾ ਦੀਦਾ, ਉਹ ਵੀ ਵੀਡੀਓ ਉੱਤੇ। ਸੋ ਆ ਹੜ੍ਹਾਂ ਦੇ ਵਿੱਚ ਵੀ ਇਦਾਂ ਹੀ ਹੋਇਆ। ਕੋਈ ਕਹਿੰਦਾ 1100 ਟਰੈਕਟਰ ਦੇ ਦਿੱਤਾ, ਕੋਈ ਕਹਿੰਦਾ ਕਿੱਥੇ ਦੇ ਦਿੱਤਾ। ਜਿਨ੍ਹਾਂ ਨੂੰ ਟਰੈਕਟਰ ਦਿੱਤੇ ਆ, ਟਰੈਕਟਰ ਕਿਹਨੂੰ ਦਿੱਤੇ? ਆਮ ਲੋਕਾਂ ਨੂੰ ਨਹੀਂ ਦਿੱਤੇ, ਟਰੈਕਟਰ ਦੇ ਦਿੱਤੇ NGO ਨੂੰ। ਹੁਣ NGO ਦੀ ਮਰਜ਼ੀ ਆ ਉਹ ਕਿੱਥੇ ਭੇਜੂਗੀ ਤੇ ਕਿੱਥੇ ਨਹੀਂ ਭੇਜੂਗੀ। ਇਹ ਬਹੁਤ ਵੱਡਾ ਜਿਹੜਾ ਇੱਕ ਗੋਰਖ ਧੰਦਾ ਇਦਾਂ ਦਾ ਜਿਹੜਾ ਬਾਹਰਲਿਆਂ ਸਿਰ ਤੇ ਚੱਲ ਜਾਂਦਾ। ਅਸੀਂ ਆਪ ਜਾ ਕੇ ਜਿਹੜਾ ਉਹ ਸੇਵਾ ਤਾਂ ਅੱਗੇ ਤਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਸੇਵਾ ਉੱਦਾਂ ਕਰੋ ਵੀ ਸੱਜੇ ਹੱਥ ਨੂੰ ਸੇਵਾ ਕਰੇ ਖੱਬੇ ਨੂੰ ਨਾ ਪਤਾ ਲੱਗੇ। ਅਗਲੇ ਕਹਿੰਦੇ ਵੀ ਸੱਜੇ ਹੱਥ ਨਾਲ ਵੀਡੀਓ ਬਣਾਓ, ਸਾਰੀ ਦੁਨੀਆ ਨੂੰ ਪਤਾ ਲੱਗੇ, ਖੱਬੇ ਹੱਥ ਦੀ ਤਾਂ ਲੋੜ ਹੀ ਨਹੀਂ। ਵੀਡੀਓ ਬਣਾ ਕੇ ਪਹਿਲਾਂ ਉਹ ਚਾੜੋ, ਹਾਂ ਆਪੇ 100 ਹੱਥਾਂ ਨੂੰ ਪਤਾ ਲੱਗ ਗਿਆ। ਸੋ ਹੜ੍ਹਾਂ ਦੇ ਵਿੱਚ ਵੀ ਇਦਾਂ ਹੀ ਹੁੰਦਾ ਆ। ਦੇਖ ਲਓ, ਬਾਕੀ NGO ਬੜੀਆਂ ਨਵੀਆਂ ਉੱਠੀਆਂ, ਨਵੇਂ ਨਵੇਂ ਬੰਦੇ ਪਤਾ ਲੱਗੇ ਜੀ ਇਹਨਾਂ ਨੇ ਵੀ NGO ਖੋਲ੍ਹ ਲਈ ਹੈ ਤੇ ਠੀਕ ਹੈ, ਬਸ ਸੇਵਾ ਹੈ ਜੀ, ਸੇਵਾ ਹੈ। ਹੈਂ ਮੇਵਾ ਕਿੱਥੇ ਹੈ? ਮੇਵਾ ਕੋਈ ਨਹੀਂ ਜੀ। ਕੋਈ ਬਹੁਤ ਵੱਡੀਆਂ ਕੋਈ ਜੋਬਾਂ ਛੱਡ ਦਿੱਤੀਆਂ ਕਿਸੇ ਨੇ। ਕੋਈ ਬੰਦਾ ਅੱਜ ਦੀ ਦੁਨੀਆ ਦੇ ਵਿੱਚ ਕੋਈ ਕੰਮ ਆਪਣਾ ਛੱਡ ਕੇ ਸੇਵਾਦਾਰ ਬਣਦਾ ਦੇਖਿਆ? ਬਹੁਤ ਬਣੇ ਆ। ਮੰਨ ਲਓ ਅਗਲੇ ਨੂੰ ਪੁੱਛੇ ਵੀ ਤੁਸੀਂ ਕਰਦੇ ਕੀ ਆ? ਅਸੀਂ ਸਿਰਫ ਸੇਵਾਦਾਰ ਹੁੰਦੇ ਆ, ਅਸੀਂ ਕੋਈ ਕੰਮ ਨਹੀਂ ਕਰਦੇ, ਬਸ ਸੇਵਾ ਕਰੀਦੀ ਆ। ਖਰਚਾ ਕਿੱਥੋਂ ਚੱਲਦਾ ਪੁੱਛਣ ਵਾਲਾ ਹੋਵੇ ਤਾਂ ਬਸ ਸੇਵਾ ਸਿਰੋਂ ਹੀ ਚੱਲਦਾ। ਆ ਸਾਡੇ ਨਾਲ ਕਾਲਰ ਨੇ। ਹੈਲੋ,
ਗਿੱਲ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਸੰਦੀਪ ਸਿੰਘ ਜੀ ਸਵਾਗਤ, ਕੀ ਕਹਿਣਾ ਚਾਹੁੰਦੇ ਜੀ? ਆਓ
ਬਾਹ ਜੀ ਸਵਾਗਤ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਜੀ ਜੀ ਜੀ।
ਤੇ ਮੈਂ ਅੱਜ ਨਾ ਸ਼ਾਪ ਤੇ ਇੱਕ ਬੰਦਾ ਮੇਰੇ ਕੋਲ ਆਇਆ ਤੇ ਕਹਿੰਦਾ ਵੀ ਤੇਰੇ ਨਾਲ ਇੱਕ ਗੱਲ ਸਾਂਝੀ ਕਰਨੀ।
ਅੱਛਾ ਜੀ।
ਮੈਂ ਕਿਹਾ ਦੱਸੋ ਮਹਾਰਾਜ।
ਹਾਂਜੀ।
ਕਹਿੰਦਾ ਮੈਂ ਰਾਤੀ ਸੁੱਤਾ ਸੀਗਾ ਤੇ ਦੋ ਚੋਰ ਕਹਿੰਦਾ ਆ ਗਏ।
ਅੱਛਾ ਜੀ।
ਦੋ ਚੋਰ ਕਹਿੰਦਾ ਆ ਗਿਆ ਤੇ ਕਹਿੰਦਾ ਮੈਂ ਹਜੇ ਅੱਖ ਮੇਰੀ ਲੱਗੀ ਨਹੀਂ ਸੀ ਤੇ ਉਹਨਾਂ ਨੇ ਵਿੰਡੋ ਥਾਣੀ ਵਿੰਡੋ ਮੇਰੀ ਤੋੜ ਦਿੱਤੀ ਤਾਂ ਅੰਦਰ ਆ ਵੜੇ।
ਹਾਂ। ਅੱਛਾ ਜੀ।
ਕਹਿੰਦਾ ਮੈਂ ਘੇਸਲਾ ਜਿਹਾ ਹੋ ਗਿਆ।
ਹਾਂ।
ਕਹਿੰਦਾ ਘੇਸਲਾ ਜਿਹਾ ਹੋ ਗਿਆ ਤੇ ਉਹਨਾਂ ਨੇ ਇੱਧਰ ਉੱਧਰ ਫਰੋਲਣਾ ਸ਼ੁਰੂ, ਪਹਿਲਾਂ ਸੁੱਚ ਜਿਹੜਾ ਮੇਨ ਸੁੱਚ ਹੈ ਉਹ ਬੰਦ ਕੀਤਾ ਤੇ ਕਹਿੰਦਾ ਉਹਨਾਂ ਇੱਧਰ ਉੱਧਰ ਫਰੋਲਣਾ ਸ਼ੁਰੂ ਕਰ ਦਿੱਤਾ।
ਹੂੰ। ਅੱਛਾ।
ਕਹਿੰਦਾ ਫਰੋਲਣਾ ਸ਼ੁਰੂ ਕੀਤਾ ਤੇ ਮੈਂ ਕਹਿੰਦਾ ਵੀ ਮੇਰੇ ਤੋਂ ਰਹਿ ਨਾ ਹੋਇਆ।
ਹੂੰ।
ਕਹਿੰਦਾ ਜਿੱਧਰ ਨੂੰ ਬੈਟਰੀ ਲੈ ਕੇ ਜਾਵੇ ਤਾਂ ਮੈਂ ਕਹਿੰਦਾ ਚੋਰ ਦੇ ਮਗਰ ਮਗਰ ਉੱਠ ਤੁਰ ਪਿਆ।
ਅੱਛਾ।
ਉਹ ਕਹਿੰਦਾ ਜਦ ਕਹਿੰਦਾ ਉਹਨੇ ਦੇਖਿਆ ਵੀ ਮੇਰੇ ਮਗਰ ਹੀ ਤੁਰਿਆ ਫਿਰਦਾ, ਉਹਨੇ ਕਿਹਾ ਫਿਰ ਮੇਰਾ ਸਾਥੀ ਆ।
ਅੱਛਾ।
ਉਹ ਕਹਿੰਦਾ ਤੂੰ ਮੇਰੇ ਮਗਰ ਕੀ ਕਰਦਾ ਫਿਰਦਾ, ਵੀ ਤੂੰ ਦੂਜੇ ਪਾਸੇ ਦੂਜੇ ਕਮਰਿਆਂ 'ਚ ਦੇਖ, ਵੀ ਇੱਧਰ ਤਾਂ ਮੈਂ ਆਪ ਹੀ ਦੇਖ ਲੈਣਾ।
ਹੂੰ ਹੂੰ।
ਉਹ ਕਹਿੰਦਾ ਭਰਾਵਾ ਮੈਂ ਤੇਰਾ ਸਾਥੀ ਨੀਗਾ, ਮੈਂ ਤਾਂ ਘਰ ਦਾ ਮਾਲਕ ਆ।
ਅੱਛਾ।
ਕਹਿੰਦਾ ਮੈਂ ਤਾਂ ਤੈਨੂੰ ਇਹ ਕਹਿਣ ਲੱਗਾ ਵੀ ਜੇ ਤੈਨੂੰ ਕੁਛ ਘਰੋਂ ਲੱਭਿਆ ਤਾਂ ਮੈਨੂੰ ਵੀ ਦੱਸ ਦੇ, ਮੈਂ ਵੀ ਅੱਧੇ ਅੱਧੇ ਕਰ ਲਾਂਗੇ ਆਪਾਂ।
ਮੈਨੂੰ ਵੀ ਦੱਸ ਦੇ। ਸਹੀ ਗੱਲ ਆ।
ਉਹ ਹਾਲਾਤ ਉਹਨਾਂ ਦੇ, ਕਹਿੰਦਾ ਇੰਨੇ ਸਾਡੇ ਮਾੜੇ ਆ।
ਹੂੰ।
ਕਹਿੰਦਾ ਮੇਰੇ ਤੋਂ ਕਹਿੰਦਾ ਪਤਾ ਨੀ ਕਿੱਥੇ ਮੇਰੇ ਤੋਂ ਰੱਖ ਹੋ ਗਈ, ਕਹਿੰਦਾ ਬੋਤਲ ਮੈਂ ਲਿਆਂਦੀ ਸੀਗੀ ਤੇ ਕਹਿੰਦਾ ਮੈਂ ਕਿਹਾ ਵੀ ਇਹੀ ਕਹਿੰਦਾ ਆਪਾਂ ਲੱਭ ਲਈਏ, ਤੂੰ ਬੱਤੀ ਆਨ ਕਰ, ਆਪਾਂ ਦੋਨੇ ਅੱਧੀ ਅੱਧੀ ਪੀ ਲੈਨੇ, ਹੋਰ ਤਾਂ ਤੈਨੂੰ ਕੁਛ ਲੱਭਣਾ ਹੀ।
ਆਹੋ।
ਵੈਸੇ ਮੈਨੂੰ 5 ਸਾਲ ਹੋ ਗਏ ਇਸੇ ਘਰ ਦੇ ਵਿੱਚ ਰਹਿੰਦੇ ਨੂੰ ਤੇ ਨਾ ਤਾਂ ਮੈਨੂੰ ਕੁਛ ਲੱਭਿਆ ਨਾ ਤੈਨੂੰ ਕੁਛ ਲੱਭਣਾ, ਬੋਤਲ ਇੱਕ ਪਈ ਉਹ ਲੱਭ ਲੈਂਦੇ ਆਪਾਂ, ਅੱਧੀ ਅੱਧੀ ਪੀ ਲੈਂਦੇ ਆ।
ਆਹੋ, ਹੋਰ ਤਾਂ ਇੱਥੋਂ ਤੈਨੂੰ ਕੋਈ ਲੱਭਣਾ ਨਹੀਂ। ਆਹੋ।
ਤੇ ਕਹਿੰਦਾ ਵੀ ਮੈਂ ਕਹਿੰਦਾ ਚੋਰ ਇੰਨੀ ਗੱਲ ਸੁਣ ਕੇ ਤਾਂ ਦੋਨੇ ਜਾਣੇ ਚਲੇ ਗਏ।
ਹਾਂ।
ਮੈਂ ਕਿਹਾ ਜਾਂਦੇ ਜਾਂਦੇ ਕਹਿੰਦਾ ਮੇਰਾ 200 ਦਾ ਵਿੰਡੋ ਦਾ ਨੁਕਸਾਨ ਕਰ ਗਿਆ।
ਅੱਛਾ।
ਇਹ ਅੱਜ ਦੀ ਗੱਲ ਹੈ ਜੀ। ਤੇ ਹੁਣ ਇਹ ਤੁਸੀਂ ਗੱਲ ਕਰ ਰਹੇ ਸੀ ਆ NGO ਜਿਹੜੀਆਂ ਖੁੱਲੀਆਂ, ਉਹ NGO ਹਰ ਕੋਈ ਬੰਦਾ ਬਣਾਈ ਫਿਰਦਾ।
ਅੱਛਾ। ਆਹੋ।
ਹੁਣ NGO ਆ, NGO ਵਾਲੇ ਕੋਈ ਦੂਜੇ ਕੋਲ ਜਾ ਚੱਲਿਆ, ਕਹਿੰਦਾ ਭਾਜੀ ਆਪਾਂ NGO ਖੋਲੀ ਆ ਤੇ ਦੇਖੋ ਕੋਈ ਬੰਦੇ ਬੰਦੇ ਦਿਓ ਆਪਾਂ ਸੇਵਾ।
ਆਹੋ। ਹਾਂ।
ਉਹ ਕਹਿੰਦਾ ਤੂੰ ਤਾਂ ਭਾਈ ਸਕਸ਼ਾ ਖੋਲੀ ਖੋਲੀ ਤਾਂ ਮੈਂ ਵੀ NGO, ਤੇ ਮੈਂ ਹੁਣ ਕਿਸੇ ਕੋਲ ਜਾਵਾਂ? ਕਹਿੰਦਾ ਮੈਂ ਤਾਂ ਤੇਰੇ ਵੱਲ ਆਉਣ ਲੱਗਿਆ ਸੀ।
ਆਹੋ। ਮੈਂ ਸੇਵਾਦਾਰਾਂ ਦੀ ਬਹੁਤ ਭਰਮਾਰ ਬਹੁਤ ਹੋਈ ਆ।
ਹਾਲਾਤ ਏਦਾਂ ਦੇ ਆ। ਗਿੱਲ ਸਾਹਿਬ, ਫੇਰ NGO ਵਾਲਿਆਂ ਨੇ ਸ਼ਰੇਆਮ ਪਲੇਟਫਾਰਮਾਂ ਤੇ ਜਾ ਕੇ ਇਹ ਵੀ ਕਿਹਾ ਵੀ ਅਸੀਂ ਕਿੰਨੇ ਪਰਸੈਂਟ ਪੈਸੇ ਲਾਉਨੇ ਆ ਔਨ ਏਅਰ।
ਅੱਛਾ ਜੀ।
ਕਮਾਲ ਦੀ ਗੱਲ ਤਾਂ ਇਹ ਹੈ ਨਾ, ਉਹ ਕਲਿੱਪ ਸਾਰੇ ਪਾਸੇ ਘੁੰਮ ਰਹੀ ਆ ਉਹ।
ਹਾਂ। ਅੱਛਾ ਜੀ, ਵੀ ਇੰਨੇ ਪਰਸੈਂਟ ਲਾਉਨੇ ਆ।
ਹਾਂਜੀ ਭਾਜੀ, ਮਤਲਬ ਜੇ ਕੋਈ ਸਾਨੂੰ 100 ਪਾਉਂਡ ਦਾ NGO ਨੂੰ ਸੇਵਾ ਕਰਦਾ ਹੈ ਤੇ ਤਕਰੀਬਨ ਅਸੀਂ ਆਪਣੇ ਤਨਖਾਹਾਂ ਤਨਖੂਹਾਂ ਕੱਢ ਕੇ ਉਹਦੇ ਵਿੱਚ ਤਕਰੀਬਨ 50 ਪਾਉਂਡ ਹੀ ਅੱਗੇ ਪਹੁੰਚਾਉਂਦੇ ਆ ਕਹਿੰਦੇ।
ਆਹੋ। ਅੱਛਾ ਜੀ।
ਇਹ ਤਾਂ ਉਹਨਾਂ ਦਾ ਕਹਿਣਾ ਹੈ ਜੀ ਕਿ ਪਹੁੰਚਾਉਂਦੇ ਕਿੰਨੇ ਆ ਇਹ ਹੁਣ ਰੱਬ ਜਾਣਦਾ ਜੀ।
ਬੜੇ ਸੱਚੇ ਸੇਵਾਦਾਰ ਆ, ਹੈਂ? ਬੜੀ ਸੱਚੇ ਸੇਵਾਦਾਰ ਬਈ।
ਮੈਂ ਕਿਹਾ ਜੀ ਔਨ ਏਅਰ ਤੁਹਾਡੇ ਪਲੇਟਫਾਰਮ ਤੋਂ ਗੱਲ ਹੋਈ ਹੈ।
ਹਾਂ। ਅੱਛਾ ਜੀ, ਇੱਥੋਂ। ਅੱਛਾ।
ਹਾਂਜੀ, ਜਿੱਥੇ ਹੁਣ ਤੁਸੀਂ ਇਸ ਵੇਲੇ ਇੱਥੇ ਇਸੇ ਪਲੇਟਫਾਰਮ ਤੋਂ ਗੱਲ ਹੋਈ ਹੈ ਜੀ।
ਅੱਛਾ ਜੀ, ਅੱਛਾ, ਕਹਿੰਦੇ ਵੀ ਸਿੱਧਾ ਹੀ ਹੋ ਤੁਰੇ ਡਾਇਰੈਕਟ ਹੀ ਹੈ।
ਡਾਇਰੈਕਟ ਹੀ ਜਦੋਂ ਪੱਤਰਕਾਰ ਜਿਹੜਾ ਮਤਲਬ ਮੋਰੇ ਪ੍ਰੈਜ਼ੈਂਟਰ ਸੀਗਾ ਉਹਨੇ ਸਵਾਲ ਕੀਤਾ ਜੀ ਤੇ ਕਹਿੰਦਾ ਵੀ ਤੁਸੀਂ ਫਿਰ ਆਪਣੇ ਖਰਚੇ ਕਿੱਦਾਂ ਚਲਾਉਂਦੇ ਆ, ਵੀ ਤੁਹਾਡੇ ਟੀਮ ਵੀ ਹੋਣੀ ਹੈ, ਟੀਮ ਵਰਕ।
ਅੱਛਾ।
ਹਾਂਜੀ ਹਾਂਜੀ ਬਿਲਕੁਲ ਜੀ, ਸਾਡਾ ਟੀਮ ਵਰਕ ਆ, ਅਸੀਂ ਉਹਨਾਂ ਨੂੰ ਤਨਖਾਹਾਂ ਦਿੰਦੇ ਹਾਂ। ਫਿਰ ਕਹਿੰਦਾ ਤੁਸੀਂ ਗਾਂਹ ਕਿੰਨੇ ਲਾਉਂਦੇ ਆ?
ਹਾਂ।
ਕਹਿੰਦੇ ਜੀ ਗਾਂਹ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਸਾਰੇ ਖਰਚੇ ਖੁਰਚੇ ਕਰਦੇ 50% ਅਸੀਂ ਜਿਹੜਾ ਉਹ ਗਾਂਹ ਅਸੀਂ ਦਿੰਦੇ ਆ। ਇਹ ਕਹਿਣਾ ਹੈ ਜੀ, ਪਰ ਕਿੰਨੇ ਪਰਸੈਂਟ ਆ ਇਹ ਹੁਣ ਰੱਬ ਜਾਣੇ ਜੀ।
ਇਹ ਸੇਵਾਦਾਰ ਕੱਚੇ ਸੀ ਵੈਸੇ।
ਹਾਂ, ਸੇਵਾ ਸੇਵਾ। ਹੁਣ ਮਤਲਬ ਹਰ ਕੋਈ ਜਿੱਦਾਂ ਤੁਸੀਂ ਕਿਹਾ ਨਾ ਵੀ ਇਹ ਕਿ 200-250 ਜਿਹੜੀ NGO ਆ ਹੜ੍ਹਾਂ ਦੇ ਕਰਕੇ ਜਿਹੜੀ ਉਹ ਨਵੀਂ ਆਈ ਆ, ਉਹ ਹਰ ਕੋਈ ਬੰਦਾ ਹੁਣ NGO ਵਾਲਾ NGO ਨੂੰ ਟੱਕਰਨਾ ਜਿਹੜਾ ਇੱਟਾਂ ਦੇ ਥੱਲੇ ਨਹੀਂ, ਹੁਣ ਇੱਟਾਂ ਦੇ ਉੱਤੇ ਹੀ ਬੈਠੇ NGO ਵਾਲੇ।
ਪੱਕੇ ਸੇਵਾਦਾਰ ਨਹੀਂ ਏਦਾਂ ਕਹਿੰਦੇ, ਅਗਲੇ ਕਹਿੰਦੇ ਕੋਲੋਂ ਲਾ ਦਈਦੇ ਆ ਪੈਸੇ। ਆਹੋ, ਹਾਂ, ਕੰਮ ਵੀ ਉਹਦਾ ਸੇਵਾ ਦਾ ਕੰਮ ਬੜਾ ਵੱਧ ਗਿਆ, ਕਿਉਂਕਿ ਸੇਵਾ ਤੁਹਾਨੂੰ ਪਤਾ ਹੁਣ ਸੇਵਾਦਾਰ ਰੜਕਦੇ ਨਹੀਂ। ਵੈਸੇ ਦੇਖਿਆ ਤੁਸੀਂ ਸੋਸ਼ਲ ਮੀਡੀਆ ਤੇ ਜ਼ਮੀਨ ਤਾਂ ਜੇ ਉਹ ਜ਼ਮੀਨ ਤਾਂ ਬਹੁਤ ਗਿੱਲੀ ਆ।
ਇਹ ਹੁਣ ਇਸ ਲਈ ਜੀ ਜਿੱਦਾਂ ਨਾ ਖਬਰ ਪੁਰਾਣੀ ਹੋ ਜਾਂਦੀ ਆ, ਹੁਣ ਕੋਈ ਨਵਾਂ ਮੁੱਦਾ ਭਾਲਦੇ ਆ ਜੀ ਕੋਈ।
ਹਾਂ,
ਇਹ ਤਾਂ ਜਿਹੜੇ NGO ਵਾਲੇ ਤੇ ਇਹਦਾ ਮਤਲਬ ਇਹੀ ਸੋਚਦੇ ਵੀ ਕੋਈ ਨਾ ਕੋਈ ਨਵੀਂ ਇਹੋ ਜਿਹੀ ਸਾਨੂੰ ਚੀਜ਼, ਕੋਈ ਨਵਾਂ ਸੋਸ਼ਾ ਇਹੋ ਜਿਹਾ ਛੱਡੀਏ ਜਿਹਨਾਂ ਲੋਕ ਭਾਵੁਕ ਹੋਣ ਤੇ ਸਾਨੂੰ ਫਟਾਫਟ ਪੈਸੇ ਦੇਣ ਜੀ।
ਹੁਣ ਪਤਾ ਕੌਣ ਰਹਿ ਗਏ ਸੰਦੀਪ ਸਿੰਘ ਜੀ?
ਤੇ ਉਹ ਜੀ
ਜਿਹੜੇ ਪਿੰਡਾਂ ਦੇ ਵਿੱਚ ਆਮ ਲੋਕ ਆ ਨਾ ਜਿਹੜੇ, ਉਹ ਇੱਕ ਦੂਜੇ ਦੀ ਸਹਾਇਤਾ ਕਰਨ ਲੱਗੇ ਹੋਆ।
ਹਾਂਜੀ। ਤੇ ਗਿੱਲ ਸਾਹਿਬ ਉੱਥੇ ਜਿਹੜੀ ਹੁਣ ਪਿੰਡਾਂ ਦੇ ਵਿੱਚ ਹੁਣ ਜਿਹੜੀ ਆ ਰੇਤਾ ਵੀ ਚੱਕ ਰਹੇ ਆ, ਤੇ ਉਹ ਆਮ ਜਿਹੜੇ ਉਹ ਆਲੇ ਦੇ ਇੱਕ ਦੂਜੇ ਦੀ ਮਦਦ ਹੀ ਕਰ ਰਹੇ ਆ।
NGO ਵਾਲਿਆਂ ਦਾ ਡਰਾਮਾ ਮੁੱਕ ਚੁੱਕਾ। ਆਹੋ, ਮਦਦ ਹੀ ਕਰ ਰਹੇ ਉਹ ਪਿੰਡਾਂ ਵਾਲੇ, ਜਾਂ ਉਹ ਸੇਵਾਦਾਰ ਹੁਣ ਸੇਵਾ ਕਰ ਰਹੇ ਆ ਜਿਹੜੇ ਸੋਸ਼ਲ ਮੀਡੀਆ ਤੇ ਕਿਤੇ ਹੈ ਨਹੀਂਗੇ, ਉਹ ਸਿਰਫ ਸੱਚੀ ਸੇਵਾ ਕਰਨੇ ਵਾਲੇ ਆ, ਜਾਂ ਜਿਹੜੇ ਕਾਰ ਸੇਵਾ ਵਾਲੇ ਬਾਬੇ ਆ, ਜਾਂ ਇਦਾਂ ਦੀਆਂ ਬਹੁਤ ਸਾਰੀਆਂ ਹੈਗੇ ਆ ਜਿਹੜੇ ਥੱਲੇ ਕੰਮ ਕਰਨੇ ਵਾਲੇ ਲੋਕ ਆ। ਜਿਹੜੇ ਆ ਸਾਡੇ ਵਰਗੇ ਕੋਟ ਪੈਂਟ ਵਾਲੇ ਸੇਵਾਦਾਰ ਆ, ਇਹ ਸਭ ਹੁਣ ਕਿਤੇ ਹੋਰ ਰੁੱਝ ਗਏ ਵਾ।
ਗਿੱਲ ਸਾਹਿਬ ਇਹੋ ਜਿਹੀਆਂ ਜੀ ਗਿੱਲ ਸਾਹਿਬ ਇਹੋ ਜਿਹੀਆਂ ਸ਼ਖਸੀਅਤਾਂ, ਨਾਮੀ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੇ ਆਪਣਾ ਨਾਮ ਵੀ ਨਹੀਂ ਦੱਸਿਆ ਵੀ ਅਸੀਂ ਇੰਨੇ ਇੰਨੇ ਪੈਸਿਆਂ ਦੀ ਸੇਵਾ ਕੀਤੀ ਜਾਂ ਇੰਨੀਆਂ ਕਿਸ਼ਤੀਆਂ ਦੀ ਜਿਹੜੀਆਂ ਕਿਸ਼ਤੀਆਂ ਉਹਨਾਂ ਨੇ ਬਣਾ ਕੇ ਉੱਥੇ ਵੰਡੀਆਂ, ਚਾਹੇ ਚਲੋ ਕੰਮ ਆਈਆਂ ਜਾਂ ਨਹੀਂ ਆਈਆਂ, ਚਲੋ ਵੱਖਰੀ ਗੱਲ, ਪਰ ਉਹਨਾਂ ਨੇ ਆਪਣੇ ਤਨੋਂ ਮਨੋਂ ਧਨੋਂ ਸੇਵਾ ਕੀਤੀ।
ਹਾਂ
ਪਰ ਜਿਨ੍ਹਾਂ ਨੇ ਇਸ ਚੀਜ਼ ਨੂੰ ਦੇਖ ਕੇ NGO ਨਵੀਆਂ ਬਣਾ ਲਈਆਂ, ਤੁਸੀਂ ਇੱਥੋਂ ਹੁਣ ਲਾ ਲਓ ਅੰਦਾਜ਼ਾ ਵੀ ਕਿੰਨੀ ਕੁ ਸੇਵਾ ਹੋਈ ਹੋਣੀ ਹੈ ਤੇ ਕਿੰਨੀ ਕੁ।
ਬਿਲਕੁਲ। ਹੂੰ
ਤੁਸੀਂ ਹੁਣ ਗੱਲ ਕੀਤੀ ਨਾ ਵੀ ਕਿਸੇ ਨੇ ਕੋਈ ਰੇਂਜ ਰੋਵਰ ਕਢਾ ਲਈ, ਕਿਸੇ ਨੇ ਕੋਈ ਜੈਗੁਆਰ ਲੈ ਲਈ, ਕਿਸੇ ਨੇ ਕੋਈ ਮਕਾਨ ਵੱਡਾ ਲੈ ਲਿਆ।
ਹੂੰ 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 ਹੂੰ
ਇਹ ਮਹਾਰਾਜ ਚਲੋ ਪਰਮਾਤਮਾ ਦੇਖਦਾ ਜੀ, ਲੈਣੇ ਦੇਣੇ ਸਹਿੰਦੇ ਸਾਰੇ ਇੱਥੇ ਹੀ ਆ।
ਹੈਗੇ ਆ
ਮਤਲਬ ਇਹ ਜਿਹੜਾ ਦਸਵੰਧ ਦਾ ਪੈਸਾ ਖਾਣਾ, ਇਹ ਕੁੱਲਾ ਗਾਲ ਦਿੰਦਾ ਜੀ।
ਬਿਲਕੁਲ ਜੀ। ਹੂੰ
ਬਿਲਕੁਲ। ਹੁਣ ਤੁਸੀਂ ਦੇਖਿਆ ਹੋਣਾ ਗਿੱਲ ਸਾਹਿਬ ਕਿੱਥੇ ਕਿੱਥੇ ਗਿਆ, 1100 ਟਰੈਕਟਰ ਇੱਕ ਨੇ ਦੇ ਦਿੱਤਾ ਜੀ ਤੇ 500 ਟਰੈਕਟਰ
ਆਹੋ, ਉਹ NGO ਨੂੰ ਦਿੱਤੇ ਆ, NGO ਨੂੰ ਦਿੱਤਾ,
ਜੀ, ਪਰ ਉਹ ਕਿਹੜੀ NGO ਨੂੰ ਦਿੱਤਾ ਜੀ?
ਉਹ NGO ਨੂੰ ਦੇਤਾ ਟਰੈਕਟਰ। ਦੱਸੋ ਆਮ ਕਿਸੇ ਬੰਦੇ, ਦੇਖੋ ਨਿਸ਼ਾਨਦੇਹੀ ਕਰਨੀ ਕੋਈ ਔਖਾ ਕੰਮ ਆ? ਵੀ ਤੁਸੀਂ ਲੱਭ ਲਓ ਭਾਈ ਵੀ ਕਿਹੜਾ ਬੰਦਾ ਮਾੜਾ ਆ ਜਿਹਦੇ ਕੋਲ ਟਰੈਕਟਰ ਹੈ ਨਹੀਂ, ਉਹ ਗਰੀਬ ਨੂੰ ਟਰੈਕਟਰ ਦੇ ਦਿਓ।
ਬਿਲਕੁਲ
NGO ਨੂੰ ਤੁਸੀਂ ਟਰੈਕਟਰ ਦੇ ਤੇ ਉਹਨਾਂ ਨੇ ਕਿਤੇ ਗਾਂਹ ਡਾਹ ਲੱਗਣ ਦੇਣੀ ਕਿਸੇ ਨੂੰ, ਦੇਣਾ ਕਿਸੇ ਨੂੰ ਕੁਛ ਕੱਖ ਵੀ ਨਹੀਂ ਦੇਣਾ ਅਗਲੇ ਨੂੰ
ਬਿਲਕੁਲ। ਜੇ ਹਾਲਾਤ ਇਹ ਹੀ ਹੈ ਜੀ ਗਿੱਲ ਸਾਹਿਬ, ਹੁਣ ਜਿਹੜੇ ਹਾਲਾਤ ਇਸ ਵੇਲੇ ਬਣੇ ਆ, ਇਹ ਤਾਂ ਮੰਨ ਲਓ ਇਹ ਮੈਂ ਤਾਂ ਹਮੇਸ਼ਾ ਇਹੀ ਗੱਲ ਕਰਦਾ ਹਾਂ ਕਿ ਸਾਨੂੰ ਆਪਣੇ ਪਿੰਡਾਂ ਦੀ ਬਾਂਹ ਸਾਨੂੰ ਆਪ ਫੜਨੀ ਪੈਣੀ, ਅਸੀਂ ਏਜੰਟ ਵਿੱਚ ਕਿਉਂ ਪਾਉਂਦੇ ਆ?
ਜੀ।
ਗੱਲ ਹੁਣ ਦੇਖਿਆ ਨਾ, ਕੋਈ ਹਸਪੀਟਲ ਬਣਾ ਬਣਾ ਲੁੱਟੀ ਜਾਂਦਾ, ਕੋਈ ਹੜ੍ਹਾਂ ਨੂੰ ਲੁੱਟੀ ਜਾਂਦਾ, ਕੋਈ ਵਿਆਹ ਕਰਾਈ ਜਾਂਦਾ, ਕੋਈ ਕੁਛ ਕਰਾਈ ਜਾਂਦਾ। ਫਿਰ ਅਸਲੀਅਤ ਜਿਹੜੀ ਆ ਉਹ ਤੁਹਾਡੇ ਸਾਹਮਣੇ ਆ। ਉਹ ਪਲੇਟਫਾਰਮ ਉੱਤੇ ਬਹਿ ਕੇ ਜਿਹੜੀਆਂ NGO ਵਾਲੇ ਕਹਿੰਦੇ ਆ ਵੀ ਜਿਨ੍ਹਾਂ ਨੇ ਜਿਹੜੀਆਂ ਹੁਣੇ NGO ਹੋਂਦ ਵਿੱਚ ਆਈਆਂ ਜੀ ਜਿਹੜੀਆਂ, ਤੇ ਅਸੀਂ 50% ਅੱਗੇ ਲਾਉਂਦੇ ਆ ਜੀ, 50% ਸਾਡੀਆਂ ਜਿਹੜੀਆਂ ਤਨਖਾਹ ਤਨਖਾਹ ਉਹ ਜਿਹੜੀਆਂ ਨਿਕਲ ਜਾਂਦੀਆਂ ਜੀ।
ਅੱਛਾ, ਇਹ ਮੈਂ ਫੋਨ ਬੰਦ ਕਰਕੇ ਪੁੱਛਦਾ ਤੁਹਾਨੂੰ ਕਿਹੜੇ NGO ਵਾਲੇ ਨਾਲ ਗੱਲ ਹੋਈ ਆ।
ਤੁਸੀਂ ਉਹ ਤੁਹਾਨੂੰ ਸ਼ੋਅ ਭੇਜ ਦੇਣਾ ਜੀ, ਸ਼ੋਅ ਦੇਖ ਲਿਓ।
ਚਲੋ ਠੀਕ ਆ, ਭੇਜੋ ਭੇਜੋ।
ਧੰਨਵਾਦ ਜੀ ਤੁਹਾਡਾ।
ਇਹ ਕਿਹੜਾ ਕੱਚਾ ਸੇਵਾਦਾਰ ਏਡਾ ਹੀ ਵੀ ਸਾਡੇ ਪਲੇਟਫਾਰਮ ਤੇ ਆ ਕੇ ਏਡੀ ਡਾਇਰੈਕਟ ਗੱਲ ਕਰ ਗਿਆ, ਇਹ ਕਿਹੜਾ ਸੇਵਾਦਾਰ ਹੋਇਆ ਬਈ? ਇਹ ਗੱਲ ਖਾਨੇ ਨਹੀਂ। ਚਲੋ, ਸੇਵਾਦਾਰ ਕੱਚਾ ਹੀ ਕੋਈ ਜਿਹੜਾ ਵੀ ਜੇ ਕੋਈ ਸੁਣਦਾ ਹੋਵੇ, ਇਦਾਂ ਨਹੀਂ ਕਾਕਾ ਸੇਵਾ ਕਰੀਦੀ ਹੁੰਦੀ। ਸੇਵਾ ਜੇ ਕੋਈ ਪੁੱਛੇ ਵੀ ਕਿੰਨੇ ਪਰਸੈਂਟ ਲਾ ਦਈਦਾ, ਇਹ ਕਹੀਦਾ ਹੁੰਦਾ, ਤੂੰ ਕਹ ਜੀ 95 ਤੋਂ 90% ਤਾਂ ਉਨ ਲੋਕਾਂ ਦਾ, 20-30% ਕੋਲੋਂ ਲਾ ਦਈਦਾ। ਸੇਵਾ ਤਾਂ ਤੂੰ ਕਹ ਪਹੁੰਚ ਜਾਂਦੀ 120-25% ਤੇ ਜਾ ਕੇ, ਤੇ ਤੁਸੀਂ ਸਿੱਧੇ 50% ਤੇ ਆ ਗਏ। ਤੂੰ ਸੇਵਾ ਭਰਾਵਾ, ਤੂੰ NGO ਬੰਦ ਹੀ ਕਰ ਦੇ, ਤੇਰੇ ਵੱਸ ਦਾ ਕੰਮ ਨਹੀਂਗਾ ਇਹ, ਤੈਨੂੰ ਮੈਂ ਸਹੀ ਦੱਸਦਾ। ਤੂੰ ਕੰਮ ਕੋਈ ਹੋਰ ਦੇਖ। ਜਿਵੇਂ ਉਹ ਹੰਸ ਰਾਜ ਹੰਸ ਨੇ ਨਹੀਂ ਕਿਹਾ ਸੀ ਇੱਕ ਦਿਨ, ਉਹ ਇੱਕ ਦਿਨ ਕਿ ਉਹ ਬਹੁਤ ਕਿਤੇ ਬੇਸੁਰਾ ਗਾਉਣ ਡਿਆ ਸੀ, ਉਹ ਕਹਿੰਦੇ ਕਾਕਾ ਕੋਈ ਕੰਮ ਹੋਰ ਕਰ ਲਓ, ਕੋਈ ਵੈਲਡਿੰਗ ਵੁਲਡਿੰਗ ਹੀ ਸਿੱਖ ਲਓ, ਕਿਹੜੇ ਕੰਮੀਂ ਪਏ ਹੋ ਤੁਸੀਂ? ਉਹੀ ਗੱਲ ਉਹ ਸੇਵਾਦਾਰ ਨੇ ਵੀ ਤੂੰ ਕਾਕਾ ਕੋਈ ਵੈਲਡਿੰਗ ਵੁਲਡਿੰਗ ਸਿੱਖ ਲਾ, ਤੇਰੇ ਵੱਸ ਦਾ ਕੰਮ ਹੈ ਨਹੀਂ ਸੇਵਾ ਵਾਲਾ। ਹਾਂਜੀ, ਹੈਲੋ।